ਦੋਸਤੋ, ਇਹ ਸੱਪ ਨੂੰ ਕਹਿੰਦੇ ਰੈਟ ਸਨੇਕ, ਜਿੱਦਾਂ ਕਿ ਇਹਦੇ ਮੂੰਹ ਦੇ ਲਾਗੇ ਤੁਸੀਂ ਵਾਈਟ ਵਾਈਟ ਰੰਗ ਦੇ ਇੱਕ ਡਾਟ ਦੇਖ ਰਹੇ ਜੇ, ਆਹ ਦੇਖਿਓ। ਤੇ ਇਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਸੱਪ ਜ਼ਹਿਰ ਵਾਲਾ ਕਿ ਬਿਨਾਂ ਜ਼ਹਿਰ ਵਾਲਾ। ਦੇਖੋ, ਤੁਹਾਨੂੰ ਦਿਖਾਨਾ ਵਾਈਟ ਵਾਈਟ ਡਾਟ। ਇਹ ਸੱਪ ਤਰਨ ਤਾਰਨੋਂ ਫੜਿਆ ਸੀ ਤੇ ਹੁਣ ਇਹ ਸੱਪ ਨੂੰ ਜਿਹੜਾ ਵਾ ਇੱਕ ਨਹਿਰ ਦਾ ਕਿਨਾਰਾ ਵੇਖ ਕੇ ਛੱਡਣ ਲੱਗੇ ਆ। ਸੱਪ ਫੜਨੇ ਛੱਡਣੇ ਬਸ ਇਹੋ ਹੀ ਕੰਮ ਆ। ਕਿਸੇ ਦਾ ਟਾਈਫਾਇਡ ਨਾਲ ਠੀਕ ਹੁੰਦਾ ਏ, ਕਿਸੇ ਨੂੰ ਯੂਰੀਆ ਗੈਸ ਆ, ਕਿਸੇ ਨੂੰ ਸਕਿਨ ਦੀ ਅਲਰਜੀ ਆ, ਕਿਸੇ ਨੇ ਬਾਹਰ ਜਾਣਾ, ਰਿਪੋਰਟ 'ਚ ਪੀਲੀਆ ਆਂਦਾ, ਇਹ ਚੀਜ਼ਾਂ ਦਾ ਵੀ ਨਾਲ ਟਰੀਟਮੈਂਟ ਕਰੀਦਾ। ਹਾਂ, ਜੇ ਕਿਸੇ ਨੇ ਪੱਟੀ 'ਚ ਪ੍ਰਮੋਸ਼ਨ ਵਗੈਰਾ ਕਰਾਉਣੀ ਹੋਏ ਕਿਸੇ ਚੀਜ਼ ਦੀ, ਉਹ ਵੀ ਕਰਾਂਗੇ, ਪਰ ਪ੍ਰਮੋਸ਼ਨ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਹਾਂ, ਬੜੇ ਵੀਰ ਪੱਟੀਓਂ ਫੋਨ ਕਰਦੇ ਕਿ ਬਾਬਾ ਜੀ ਸਾਡੀ ਪ੍ਰਮੋਸ਼ਨ ਕਰੋ। ਕੱਲ੍ਹ ਅਸੀਂ ਸੁਲਤਾਨਪੁਰ ਲੋਧੀ ਪ੍ਰਮੋਸ਼ਨ ਕੀਤੀ ਸੀ ਕਿਸੇ ਦੁਕਾਨ ਦੀ। ਜੇ ਕਿਸੇ ਵੀਰ ਨੇ ਪ੍ਰਮੋਸ਼ਨ ਕਰਾਉਣੀ ਹੋਏ ਤੇ ਬੇਸ਼ੱਕ ਯਾਦ ਕਰੇ, ਪੱਟੀ 'ਚ ਜਾਂ ਪੱਟੀ 'ਚੋਂ ਬਾਹਰ। ਤੇ ਹੁਣ ਤੁਹਾਨੂੰ ਦਿਖਾ ਰਹੇ ਹਾਂ ਇੱਕ ਰੱਬ ਦਾ ਜੀ ਜਾਂਦਾ ਹੋਇਆ।